ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਕੇ ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ।
ਸਰ, ਕੋਈ ਝੂਠੇ ਵੀ ਆਰੋਪ ਲਾ ਰਹੇ ਸੀ ਕੁਝ।
ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।
ਸਰ, ਕਿਹੜੇ ਕਿਹੜੇ ਬਹੁਤ
ਸਰ, ਲੋਕ ਕੌਣ ਸਰ ਇਹ?
ਰੋਡ ਕਲੀਅਰ ਕਰਾਤਾ ਜੀ, ਜਿਹੜਾ ਜਾਮ ਲੱਗਾ ਸੀ ਰੋਡ ਕਲੀਅਰ ਕਰਾਤਾ?
ਵੱਡਾ ਇਹ- ਇਹਨਾਂ ਦਾ ਧਰਨਾ।
ਹਾਂਜੀ, ਆ ਤੁਹਾਡੇ ਸਾਹਮਣੇ ਹੈ ਜੀ, ਦੇਖੋ ਚੱਲ ਰਿਹਾ ਨਾ।
ਰੋਡ ਕਲੀਅਰ ਕਰਾਤਾ ਜੀ ਜਿਹੜਾ ਜਾਮ?
ਤੇ ਸਰ, ਕੀ ਤਜਰਬਾ ਸੀ ਜਿਹੜਾ ਤੁਹਾਡੇ ਕੋਲ ਇੰਨੀ ਜਲਦੀ ਰੋਡ ਖਾਲੀ ਕਰਾਇਆ ਗਿਆ?
ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ। ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਕੇ ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ।
ਸਰ, ਕੋਈ ਝੂਠੇ ਵੀ ਆਰੋਪ ਲਾ ਰਹੇ ਸੀ ਕੁਝ।
ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।
ਸਰ, ਕਿਹੜੇ ਕਿਹੜੇ ਬਹੁਤ
ਤੇ ਕੌਣ ਸਰ, ਲੋਕ ਕੌਣ ਸਰ ਇਹ?
ਰੋਡ ਕਲੀਅਰ ਕਰਾਤਾ ਜੀ, ਜਿਹੜਾ ਜਾਮ ਲੱਗਾ ਸੀ ਰੋਡ ਕਲੀਅਰ ਕਰਾਤਾ?
ਵੱਡਾ ਇਹ- ਇਹਨਾਂ ਦਾ ਧਰਨਾ।
ਹਾਂਜੀ, ਆ ਤੁਹਾਡੇ ਸਾਹਮਣੇ ਹੈ ਜੀ, ਦੇਖੋ ਚੱਲ ਰਿਹਾ ਨਾ।
ਰੋਡ ਕਲੀਅਰ ਕਰਾਤਾ ਜੀ ਜਿਹੜਾ ਜਾਮ?
ਤੇ ਸਰ, ਕੀ ਤਜਰਬਾ ਸੀ ਜਿਹੜਾ ਤੁਹਾਡੇ ਕੋਲ ਇੰਨੀ ਜਲਦੀ ਰੋਡ ਖਾਲੀ ਕਰਾਇਆ ਗਿਆ?
ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ। ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਕੇ ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ।
ਸਰ, ਕੋਈ ਝੂਠੇ ਵੀ ਆਰੋਪ ਲਾ
ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।
ਸਰ, ਕਿਹੜੇ ਕਿ- ਕਿਹੜੇ ਬਹੁਤ ਵੱਡਾ ਇਹ- ਇਹਨਾਂ ਨੇ ਧਰਨੇ।
ਵਡੇੜ ਸਾਹਿਬ, ਰੋ- ਰੋਡ ਕਲੀਅਰ ਕਰਾਤਾ ਜੀ? ਜਿਹੜਾ ਜਾਮ ਲੱਗਾ ਸੀ, ਰੋਡ ਕਲੀਅਰ ਕਰਾਤਾ?
ਹਾਂਜੀ, ਆ ਤੁਹਾਡੇ ਸਾਹਮਣੇ ਹੈ ਜੀ, ਦੇਖੋ ਚੱਲ ਰਿਹਾ ਨਾ।
ਰੋਡ ਕਲੀਅਰ ਕਰਾਤਾ ਜੀ ਜਿਹੜਾ ਜਾਮ?
ਤੇ ਸਰ, ਕੀ ਤਜਰਬਾ ਸੀ ਜਿਹੜਾ ਤੁਹਾਡੇ ਕੋਲ ਇੰਨੀ ਜਲਦੀ ਰੋਡ ਖਾਲੀ ਕਰਾਇਆ ਗਿਆ?
ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ।